ਅੱਜ ਗੁਰੂ ਸਾਹਿਬ ਨੂੰ ਢਾਲ ਬਣਾ ਕੇ ਉਹਦੇ ਪਿੱਛੇ ਲੁੱਕ ਕੇ ਥਾਣੇ ਦੇ ਵਿੱਚ ਗੁਰੂ ਸਾਹਿਬ ਨੂੰ ਲੈ ਕੇ ਜਾ ਰਿਹਾ, ਜਿਸ ਥਾਣੇ ਵਿੱਚ ਉੱਥੇ ਨਸ਼ੇ ਵੀ ਹੁੰਦੇ ਨੇ, ਉੱਥੇ ਸ਼ਰਾਬਾਂ ਵੀ ਹੁੰਦੀਆਂ, ਉੱਥੇ ਮਾੜੇ ਅਨਸਰ ਵੀ ਹੁੰਦੇ ਨੇ। ਥਾਣੇ ਉੱਤੇ ਕਬਜ਼ਾ ਕਰ ਲਿਆ, ਪੁਲਿਸ ਨੂੰ ਸੱਟਾਂ ਮਾਰਤੀਆਂ, ਤੇ ਫਿਰ ਉਹਨਾਂ ਦੇ ਖਿਲਾਫ ਅੱਜ ਤਾਈਂ ਪਰਚਾ ਕਿਉਂ ਨਹੀਂ ਦਰਜ ਕੀਤਾ? ਸ਼ਰੇਆਮ ਕਿੰਨਾ ਕੁਛ ਉਹ ਬੋਲੀ ਜਾਂਦਾ, ਉਹਨੂੰ ਅੱਜ ਤਾਈਂ ਹੱਥ ਨਹੀਂ ਲਾਇਆ। ਅਜਨਾਲਾ ਦੀ ਘਟਨਾ ਸਰਕਾਰ ਦੋਨੋਂ ਕੇਜਰੀਵਾਲ ਤੇ ਮੋਦੀ ਸਰਕਾਰ ਦੇ ਦੋਨਾਂ ਦੇ ਨਾਲ ਰਲੀ ਮਿਲੀ ਇੱਕ ਸਾਜ਼ਿਸ਼ ਹੈਗੀ ਪੰਜਾਬੀਆਂ ਨੂੰ ਬਦਨਾਮ ਕਰਨ ਵਾਸਤੇ ਤੇ ਪੰਜਾਬ ਨੂੰ ਬਦਨਾਮ ਕਰਨ ਵਾਸਤੇ। ਜਿਹੜੀ ਕੇਂਦਰ ਦੀ ਸਰਕਾਰ ਕੋਈ ਮਾੜਾ ਜਿਹਾ ਵੀ ਕੁਛ ਆਪਦੇ ਕਾਗਜ਼ 'ਚ ਕੁਛ ਲਿਖਦੇ ਤਾਂ ਫੜ ਕੇ ਉਹਨੂੰ ਬੰਦ ਕਰ ਦਿੰਦੀ ਹੈ, ਇੱਥੇ ਸ਼ਰੇਆਮ ਕਿੰਨਾ ਕੁਛ ਉਹ ਬੋਲੀ ਜਾਂਦਾ, ਉਹਨੂੰ ਅੱਜ ਤਾਈਂ ਹੱਥ ਨਹੀਂ ਲਾਇਆ। ਤੇ ਜੇ ਭਗਵੰਤ ਬੇਈਮਾਨ ਦੀ ਮੈਂ ਗੱਲ ਕਰਾਂ ਤੇ ਫਿਰ ਤੁਸੀਂ ਦੇਖੋ, ਜੇ ਪੂਰੇ ਛਾਉਣੀ ਉੱਤੇ ਥਾਣੇ ਉੱਤੇ ਕਬਜ਼ਾ ਕਰ ਲਿਆ, ਪੁਲਿਸ ਨੂੰ ਸੱਟਾਂ ਮਾਰਤੀਆਂ, ਤੇ ਫਿਰ ਉਹਨਾਂ ਦੇ ਖਿਲਾਫ ਅੱਜ ਤਾਈਂ ਪਰਚਾ ਕਿਉਂ ਨਹੀਂ ਦਰਜ ਕੀਤਾ? ਤੇ ਪਰਚਾ ਤਾਂ ਕੀ ਦਰਜ ਕਰਨਾ, ਜਿਹੜੇ ਬੰਦੇ ਨੂੰ ਫੜਿਆ ਸੀਗਾ, ਜਿਹਨੇ ਵਾਰਦਾਤਾਂ ਕਿਸੇ ਦੇ ਨਾਲ ਕੀਤੀ ਸੀ, ਉਸ ਬੰਦੇ ਨੂੰ ਵੀ ਛੱਡਤਾ, ਘੁੱਟਨੇ ਟੇਕ ਤੇ ਮਾਨ ਸਰਕਾਰ ਨੇ। ਤੇ ਸਭ ਤੋਂ ਮਾੜੀ ਗੱਲ ਆ ਕਿ ਆ ਕਾਂਗਰਸ ਤੇ ਆਮ ਆਦਮੀ ਪਾਰਟੀ ਜਿਹੜੇ ਗੁਰੂ ਦੇ ਬੇਅਦਬੀਆਂ ਦੀ ਗੱਲ ਕਰਦੀ ਸੀ, ਇਸ ਤੋਂ ਵੱਡੀ ਬੇਅਦਬੀ ਕੀ ਕਿ ਜਿਹੜਾ ਬੰਦਾ ਕਹਿੰਦਾ ਮੈਂ ਅੰਮ੍ਰਿਤ ਸੰਚਾਰ ਕਰਨ ਵਾਸਤੇ ਇੱਥੇ ਆਇਆ, ਅੰਮ੍ਰਿਤ ਸੰਚਾਰ ਤੇ ਉਹਨੇ ਕੀ ਕਰਨਾ ਸੀ, ਜਿਹਨੂੰ ਗੁਰੂ ਦਾ ਸਤਿਕਾਰ ਹੀ ਨਹੀਂ ਪਤਾ। ਅੱਜ ਗੁਰੂ ਸਾਹਿਬ ਨੂੰ ਢਾਲ ਬਣਾ ਕੇ ਉਹਦੇ ਪਿੱਛੇ ਲੁੱਕ ਕੇ ਥਾਣੇ ਦੇ ਵਿੱਚ ਗੁਰੂ ਸਾਹਿਬ ਨੂੰ ਲੈ ਕੇ ਜਾ ਰਿਹਾ, ਜਿਸ ਥਾਣੇ ਵਿੱਚ ਉੱਥੇ ਨਸ਼ੇ ਵੀ ਹੁੰਦੇ ਨੇ, ਉੱਥੇ ਸ਼ਰਾਬਾਂ ਵੀ ਹੁੰਦੀਆਂ, ਉੱਥੇ ਮਾੜੇ ਅਨਸਰ ਵੀ ਹੁੰਦੇ ਨੇ। ਇਹ ਕੋਈ ਥਾਂ ਹੈਗੀ? ਇਹਦੇ ਨਾਲ ਗੁਰੂ ਦੀ ਅਦਬ ਤੇ ਸਤਿਕਾਰ ਵੱਧਦਾ? ਤੇ ਬੰਦੇ ਨੇ ਲੜਾਈ ਲੜਨੀ, ਆਪਦੀ ਲੜਾਈ ਖੁਦ ਲੜ, ਗੁਰੂ ਸਾਹਿਬ ਦੀ ਢਾਲ ਬਣਾ ਕੇ ਲੜਾਈ ਲੜਨੀ, ਇਸ ਤੋਂ ਹੋਰ ਵੱਡੀ ਬੁਜ਼ਦਿਲੀ ਕੀ ਹੋ ਸਕਦੀ ਹੈ? ਤੇ ਇਹਦੇ ਖਿਲਾਫ ਕੋਈ ਪਰਚਾ ਨਾ ਹੋਏ, ਇਸ ਤੋਂ ਹੋਰ ਮਜਬੂਰ ਮੁੱਖ ਮੰਤਰੀ ਕੀ ਹੋ ਸਕਦਾ ਹੈ? ਤੇ ਬਹਾਦਰ ਪੰਜਾਬੀਆਂ ਦੀ ਅਕਸ਼ ਪੂਰੇ ਦੇਸ਼ ਵਿੱਚ ਖਰਾਬ ਹੋ ਰਹੀ ਹੈ ਇਹ ਭਗਵੰਤ ਬੇਈਮਾਨ ਦੀ ਦੇਣ।
ਬੀਬਾ ਜੀ, ਇੱਕ ਚਲਾਨ ਪੇਸ਼ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਜਿਹਦੇ ਮੁੱਖ ਮੰਤਰੀ ਸਾਹਿਬ ਨੂੰ ਪ੍ਰਕਾਸ਼ ਸਿੰਘ ਬਾਦਲ ਤੇ ਉਪ ਮੁੱਖ ਮੰਤਰੀ ਸਾਹਿਬ ਨੂੰ ਨਾਮਜ਼ਦ ਕੀਤਾ ਗਿਆ ਹੈਗਾ। ਹੁਣ ਦਾਅਵਾ ਕਰ ਰਹੇ ਨੇ।
ਇਹ ਫਰਾਡ ਚਲਾਨ ਹੈਗਾ ਜੀ। ਤੇ ਮੁੱਖ ਮੰਤਰੀ ਜੇ ਚਾਰੋਂ ਪਾਸੋਂ ਘਿਰਿਆ ਹੋਇਆ, ਇੱਕ ਪਾਸੇ ਗਵਰਨਰ ਦੇ ਨਾਲ ਲੜਾਈ ਲੜੀ ਬੈਠਿਆ ਹੈਗਾ, ਤੇ ਦੂਜੇ ਪਾਸੇ ਅਜਨਾਲਾ ਦੀ ਵਾਰਦਾਤ, ਤੀਜੇ ਪਾਸੇ ਇਹਦਾ ਇਨਵੈਸਟ ਪੰਜਾਬ ਜਿਹੜਾ ਕੀਤਾ ਸੀ ਪੂਰਾ ਫਲੌਪ ਹੋਇਆ, ਚੁਆਨੀ ਦਾ ਨਿਵੇਸ਼ ਨਹੀਂ ਹੋਇਆ। ਹਰੇਕ ਵਰਗ ਧਰਨੇ 'ਚ ਬੈਠੇ, ਕਿਸਾਨ ਔਖੇ ਨੇ, ਮੁਲਾਜ਼ਮ ਔਖੇ ਨੇ, ਮਜ਼ਦੂਰ ਔਖੇ ਨੇ। ਪੁੱਛੋ ਮਜ਼ਦੂਰਾਂ ਨੂੰ ਮੁਆਵਜ਼ੇ ਦੀ ਦੁਆਨੀ ਨਹੀਂ ਮਿਲੀ। ਹਰ ਵਰਗ ਸੜਕਾਂ 'ਚ ਉਤਰਿਆ ਹੋਇਆ ਹੈ। ਪੰਜਾਬ ਦਾ ਮਾਹੌਲ ਇੰਨਾ ਖਰਾਬ ਹੈ ਤੇ ਆਪ ਜਾ ਕੇ ਮਹਾਰਾਸ਼ਟਰ 'ਚ ਬੈਠੇ, ਉੱਥੇ ਉੱਥੇ ਜਾ ਕੇ ਕੇਜਰੀਵਾਲ ਤੇ ਉੱਥੇ ਕੀ ਕਰ ਰਿਹਾ ਹੈਗਾ। ਇਹ ਮੁੱਖ ਮੰਤਰੀ ਨੂੰ ਪੰਜਾਬ ਦੀ ਪਰਵਾਹ ਨਹੀਂ, ਇਕੱਲੇ ਲੋਕਾਂ ਦਾ ਧਿਆਨ ਆਪ ਹੀ ਨਾਕਾਮੀਆਂ ਤੋਂ ਭਟਕਾਉਣ ਵਾਸਤੇ। ਹੁਣ ਸੱਤ ਅੱਠ ਸਾਲ ਬਾਅਦ ਜਿਹੜੀ ਇਹਦੀ ਇਹਦੀ ਕੁੰਵਰ ਵਿਜੇ ਪ੍ਰਤਾਪ ਦੀ, ਇਹਦੇ ਆਪਣੇ ਐਮ ਐਲ ਏ ਦੀ ਹਾਈ ਕੋਰਟ ਨੇ ਚੱਕ ਕੇ ਬਾਹਰ ਸੁੱਟੀ ਸੀਗੀ, ਹੁਣ ਇੱਕ ਹੋਰ ਰਿਪੋਰਟ ਬਣਾਤੀ ਕਿ ਜੀ ਇਹ ਬਾਦਲਾਂ ਨੇ ਕੀਤਾ। ਤੇ ਕੋਈ ਗੱਲ ਨਹੀਂ, ਇਹ ਵੀ ਕੋਰਟ ਬਾਹਰ ਸੁੱਟ ਦੂਗੀ। ਇਹਨਾਂ ਦੋਨਾਂ ਨੇ ਰੱਜ ਕੇ, ਕਾਂਗਰਸ ਤੇ ਆਮ ਆਦਮੀ ਨੇ ਸਿਆਸਤ ਖੇਡੀ ਹੈ। ਇਹਨਾਂ ਨੂੰ ਗੁਰੂ ਦਾ ਕੋਈ ਦਰਦ ਨਹੀਂ, ਇਹਨਾਂ ਨੇ ਉਹ ਬੇਅਦਬੀਆਂ ਦਾ ਕੋਈ ਹੱਲ ਨਹੀਂ ਕਰਨਾ, ਸਿਰਫ ਲੋਕਾਂ ਦੇ ਸਿਆਸੀ ਇਹਨਾਂ ਨੇ ਵਿਰੋਧੀਆਂ ਨੂੰ ਨਿਸ਼ਾਨਾ ਬਣਾ ਕੇ ਗੁਰੂ ਸਾਹਿਬ ਦੇ ਉੱਤੇ ਸਿਆਸੀ ਰੋਟੀਆਂ ਸੇਕਣੀਆਂ ਨੇ। ਬਹੁਤ ਦੁਖਦਾਈ ਤੇ ਬਹੁਤ ਮਾੜੀ ਗੱਲ ਹੈ, ਤਾਂ ਰੱਬ ਜ਼ਰੂਰ ਇਹਨਾਂ ਇਹਨਾਂ ਦੇ ਕੀਤਿਆਂ ਦੀ ਸਜ਼ਾ ਦੇਊਗਾ।
ਚਲੋ।